ਕੀ ਨਾਮ ਹੈ, ਕਿਹੜਾ ਥਾਣਾ ਤੇ ਕੀ ਮਾਮਲਾ ਜਿਹੜਾ ਪੁੱਡਾ ਵੱਲੋਂ ਮਾਮਲਾ ਦਰਜ ਹੋਇਆ?
ਮੈਂ inspector Yadvinder Singh, S H O civil lines Bathinda. ਅ, ਮਿਤੀ ਬਾਈ ਬਾਰਾਂ ਤੇਈ ਨੂੰ ਇਸ ਐਸ ਡੀ ਓ ਦੇ ਪੁੱਡਾ ਮਿਲਕ ਅਫਸਰ ਦੁਆਰਾ, ਜੋ ਅੰਸ਼ੁਮਨ ਜੀ ਦੁਆਰਾ ਸਾਨੂੰ ਇੱਕ ਦਰਖਾਸਤ ਦਿੱਤੀ ਗਈ ਸੀ, ਜਿਸ ਦੇ ਆਧਾਰ 'ਤੇ ਅਸੀਂ ਤਿੰਨ ਜਣਿਆਂ ਦੇ ਖਿਲਾਫ ਮੁਕੱਦਮਾ ਨੰਬਰ ਤਿੰਨ ਸੌ ਤਰਤਾਲੀ ਅਧੀਨ ਧਾਰਾ ਚਾਰ ਸੌ ਸੰਤਾਲੀ, ਪੰਜ ਸੌ ਛੇ, ਪੱਚੀ ਚੁਰੰਜਾ ਆਰਮਜ਼ ਐਕਟ ਦਰਜ ਕੀਤਾ ਹੈਗਾ, ਜਿਸ ਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਹਰਿੰਦਰਪਾਲ ਸਿੰਘ, ਗੁਰਕੀਰਤ ਸਿੰਘ, ਬਲਜਿੰਦਰ ਸਿੰਘ। ਜੋ ਬਲਜਿੰਦਰ ਸਿੰਘ, ਇਹ ਤਿੰਨੋਂ ਮੀਆਂ ਪਿੰਡ ਦੇ ਰਹਿਣ ਵਾਲੇ ਹੈਗੇ ਆ ਅਤੇ ਜੋ ਬਲਜਿੰਦਰ ਸਿੰਘ ਆ, ਉਹ ਮੀਆਂ ਪਿੰਡ ਦੇ ਮੌਜੂਦਾ ਸਰਪੰਚ ਆ। ਇਹ ਪੁੱਡਾ ਦੀ ਕਿਸੇ ਪ੍ਰਾਪਰਟੀ 'ਤੇ ਇੱਥੇ ਦਾਦੀਪੋਤੀ ਪਾਰਕ ਦੀ ਬੈਕ ਸਾਈਡ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਜਿਸ ਦੇ ਆਧਾਰ 'ਤੇ ਸਾਨੂੰ ਕਬਜ਼ਾ ਪਰਚਾ ਦੇ ਕੇ ਇਹਨਾਂ ਦੀ ਅਰੈਸਟ ਪਾਈ ਹੈਗੀ।
ਇਹ ਸਰ ਨਵੀਂ ਨਵਾਂ ਕਬਜ਼ਾ ਸੀ ਕਿ ਪਿਛਲੇ ਸਮੇਂ ਤੋਂ ਕੀਤਾ ਹੋਇਆ ਸੀ?
ਇਹ ਨਵਾਂ ਉੱਥੇ ਕੰਧ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ। ਪੁੱਡਾ ਨੇ ਇਹਨਾਂ ਨੂੰ ਕਾਫੀ ਵਾਰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਜਦ ਨਹੀਂ ਰੁਕੇ ਤਾਂ ਫਿਰ ਉਹਨਾਂ ਨੇ ਪੁਲਿਸ ਦੁਆਰਾ ਕਾਰਵਾਈ ਕਰਵਾ ਕੇ ਇਹਨਾਂ 'ਤੇ ਪਰਚਾ ਦਰਜ ਕਰਵਾਇਆ ਹੈ।
ਹੋਰ ਵੀ ਕੋਈ ਹੈਗਾ ਕਿ ਇਹੀ ਸੀ, ਇੰਨੀ ਸੀ?
ਨਹੀਂ ਜੀ, ਫਿਲਹਾਲ ਦੀ ਘੜੀ ਸਿਰਫ ਇਹੀ ਸੀਗੀ। ਅਸੀਂ ਅੱਗੇ ਇਹਦੀ ਤਫਤੀਸ਼ ਕਰ ਰਹੇ ਹਾਂ ਕਿ ਉਹਨਾਂ ਕੋਲ ਜੋ ਡਾਕੂਮੈਂਟ ਸੀਗੇ, ਉਹ ਕਿਸ ਆਧਾਰ 'ਤੇ ਉੱਥੇ ਕਰ ਰਹੇ ਸੀ ਜਾਂ ਕਿਵੇਂ। ਉਹ ਮੈਟਰ ਆਫ ਇਨਵੈਸਟੀਗੇਸ਼ਨ ਆ। ਫਰਦਰ ਜਿਵੇਂ ਵੀ ਇਨਵੈਸਟੀਗੇਸ਼ਨ 'ਚ ਆਊਗਾ, ਆਪ ਜੀ ਨੂੰ ਉਸ ਬਾਰੇ ਦੱਸਿਆ ਜਾਊਗਾ।